ਬੀਤੇ ਦਿਨਾਂ ਤੋਂ ਪੈ ਰਹੀ ਬਾਰਿਸ਼ ਦੇ ਕਾਰਨ ਇੱਕ ਗਰੀਬ ਪਰਿਵਾਰ ਤੇ ਉਸ ਵੇਲੇ ਕਹਿਰ ਬਣ ਗਈ, ਜਦੋਂ ਪਿੰਡ ਭੀਲੋਵਾਲ ਪੱਕਾ ਦੇ ਇੱਕ ਮਕਾਨ ਦੀ ਛੱਤ ਡਿੱਗਣ ਨਾਲ ਨੌਜਵਾਨ ਦੀ ਮੌਤ ਹੋ ਗਈ। ਪਰੇ ਮਨ ਨਾਲ ਜਾਣਕਾਰੀ ਦਿੰਦਿਆਂ ਹਰਪ੍ਰੀਤ ਸਿੰਘ ਪਿੰਡ ਭੀਲੋਵਾਲ ਪੱਕਾ ਦਾ ਕਹਿਣਾ ਹੈ ਕਿ ਉਸ ਦਾ ਭਰਾ ਤੀਰਥ ਸਿੰਘ, ਜਿਸ ਦੀ ਉਮਰ 25 ਸਾਲ ਹੈ, ਮਿਹਨਤ ਮਜ਼ਦੂਰੀ ਕਰਦਾ ਸੀ। ਗੁਆਂਢੀ ਹਰਪਾਲ ਸਿੰਘ ਦੇ ਘਰ ਸੋਨੂ ਨੂੰ ਆਵਾਜ਼ ਮਾਰਨ ਗਿਆ ਤਾਂ ਸੋਨੂ ਤੇ ਤੀਰਥ ਕਮਰੇ ਵਿੱਚ ਬੈਠ ਕੇ ਚਾਹ ਪੀਣ ਲੱਗੇ ਤਾਂ ਅਚਾਨਕ ਕਮਰੇ ਦਾ ਲੈਂਟਰ ਹੇਠਾਂ ਡਿੱਗਣਾ ਸ਼ੁਰੂ ਹੋ ਗਿਆ। ਸੋਨੂ ਭੱਜ ਕੇ ਕਮਰੇ ਤੋਂ ਬਾਹਰ ਆ ਗਿਆ, ਪਰ ਤੀਰਥ ਸਿੰਘ ਲੈਂਟਰ ਹੇਠ ਦੱਬਿਆ ਗਿਆ ਅਤੇ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਤੀਰਥ ਸਿੰਘ ਵਿਆਹਿਆ ਹੋਇਆ ਸੀ। ਉਸ ਦੀਆਂ ਦੋ ਮਾਸੂਮ ਬੱਚੀਆਂ, ਇੱਕ 20 ਦਿਨਾਂ ਦੀ ਅਤੇ ਇੱਕ 2.5 ਸਾਲ ਦੀ ਹੈ ਅਤੇ ਪਿਤਾ ਦੀ ਪਹਿਲਾਂ ਮੌਤ ਹੋ ਚੁੱਕੀ ਹੈ। ਘਰ ਵਿੱਚ ਉਹ ਇਕੱਲਾ ਕਮਾਉਣ ਵਾਲਾ ਸੀ।
ਆਪਣਾ ਭੀਲੋਵਾਲ ਪੱਕਾ ਜੀ।
ਆ ਕਿੱਦਾਂ ਮੌਤ ਹੋਈ?
ਮਤਲਬ ਮੇਰਾ ਭਰਾ ਸੀ ਵੱਡਾ, ਉਹ ਨਾ ਆਪਣੇ ਦੋਸਤ ਨੂੰ ਇੱਧਰ ਆਵਾਜ਼ ਮਾਰਨ ਆਇਆ ਸੀ ਤੇ ਨਾਲ ਚਾਹ ਚੂਹ ਪੀਣ ਨਾਲ ਇੱਥੇ ਲੈਂਟਰ ਨਾਲ ਥੱਲੇ ਖਲੋ ਗਿਆ ਤੇ ਉਹ ਸੱਪ ਵੇਖਣ ਡਿਆ ਤੇ ਉੱਤੇ ਆ ਕੇ ਲੈਂਟਰ ਡਿੱਗ ਗਿਆ ਤੇ
ਚਾਹ ਪੀਣ ਲੱਗ ਪਏ। ਕਾਫੀ ਦਿਨਾਂ ਤੋਂ ਬਾਰਿਸ਼ ਜ਼ਿਆਦਾ ਹੋਣ ਕਰਕੇ ਤੇ ਉਹ ਛੱਤ ਕਮਜ਼ੋਰ ਸੀ ਤੇ ਛੱਤ ਜਾ ਪਈ ਮੁੰਡੇ ਦੇ ਉੱਤੇ ਤੇ ਇੱਥੋਂ ਸਾਰੀ ਉਹਦੀ ਫਿਸ ਗਈ, ਪਸਲੀਆਂ ਫਿਸ ਗਈਆਂ ਤੇ ਨੁਕਸਾਨ ਜ਼ਿਆਦਾ ਹੋ ਗਿਆ।
ਡੈਥ ਹੋ ਗਈ ਹੈ।
ਅੰਦਰ ਕੌਣ ਕੌਣ ਸੀ ਉਦੋਂ?
ਅੰਦਰ ਦੋ ਜਣੇ ਸੀ, ਇੱਕ ਸੋਨੂ ਨਾਮ ਸੀ ਤੇ ਇੱਕ ਮੁੰਡਾ ਨਾਲ ਸੀ, ਅੰਦਰ ਬੈਠੇ
ਅੱਛਾ ਅੱਛਾ, ਤੇ ਦੂਜੇ?
ਤੇ ਇੱਕ ਭੱਜ ਕੇ ਬਾਹਰ ਆ ਗਿਆ।
ਸੀ, ਚਾਹ ਪੀ ਰਹੇ ਸੀ।
ਅੱਛਾ।
ਚਾਹ ਪੀਂਦੇ ਪੀਂਦੇ ਉੱਤੋਂ ਇੱਕ ਨਿਕਲ ਗਿਆ ਬਾਹਰ, ਦੂਜੇ ਕੋਲ ਨਿਕਲਿਆ ਨਹੀਂ ਗਿਆ, ਉਹਦੇ ਉੱਤੇ ਆਣ ਕੇ ਲੈਂਟਰ ਡਿੱਗ ਪਿਆ।
ਅੱਛਾ, ਇਹ ਮੌਤ ਹੋ ਗਈ ਆ।
ਹਾਂਜੀ,
ਹਾਂਜੀ।
ਕੀ ਸਰਕਾਰ ਤੋਂ ਮੰਗ ਕਰ?
ਕਰਦੇ।
ਜੋ ਵੀ ਬਣਦੀ ਆ, ਵਿਚਾਰੇ ਗਰੀਬ ਪਰਿਵਾਰ ਆ, ਪਿੱਛੇ ਦੋ ਕੁੜੀਆਂ ਛੱਡ ਗਿਆ ਵਿਚਾਰਾ ਆਪਣੀਆਂ ਉਹ, ਤੇ ਜੋ ਵੀ ਬਣਦੀ ਸਹਾਇਤਾ ਵਾ, ਦਿਹਾੜੀ ਦੇ ਨਾਲ 13 ਦਿਨਾਂ ਦੀ ਉਹਦੀ ਗੁੜੀਆ ਹੈ ਉਹਦੀ, ਤੇ ਜੋ ਵੀ ਸਰਕਾਰ ਵੱਧ ਤੋਂ ਵੱਧ ਕਰ ਸਕਦੀ ਹੈ ਮਾਲੀ ਸਹਾਇਤਾ, ਬਹੁਤ ਮਦਦ ਕਰਦੇ ਵੀ, ਬਹੁਤ ਸ਼ੁਕਰਗੁਜ਼ਾਰ ਹੋਵਾਂਗੇ।
ਦਿਹਾੜੀਦਾਰ ਬੰਦਾ। ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ ਕਿ ਗਰੀਬਾਂ ਦੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।